ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਤੁਸੀਂ ਇੱਕ ਨੌਜਵਾਨ ਨੂੰ ਕੱਪੜਿਆਂ ਵਾਲਾ ਟੇਚੀ ਦਿਖਾਉਂਦੇ ਨੂੰ ਦੇਖ ਰਹੇ ਹੋ, ਤਾਂ ਇਸ ਟੇਚੀ ਦੇ ਵਿੱਚ ਇਸ ਦੀ ਨਵੀਂ ਵਿਆਹੀ ਘਰਵਾਲੀ ਦੇ ਕੱਪੜੇ ਸੀ, ਪਰ ਇਸ ਦੀ ਘਰਵਾਲੀ ਅਜਿਹਾ ਕਾਂਡ ਕਰ ਗਈ ਇਸ ਦੇ ਨਾਲ ਕਿ ਇਸ ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਸੀ। ਜੀ ਹਾਂ, ਇੱਕ ਹੋਰ ਲੁਟੇਰੀ ਦੁਲਹਨ ਦਾ ਨਵਾਂ ਕਾਂਡ ਸਾਹਮਣੇ ਆਇਆ। ਫਿਰੋਜ਼ਪੁਰ ਦੇ ਪਿੰਡ ਕਾਸੂ ਬੇਗੂ ਰੇਲਵੇ ਸਟੇਸ਼ਨ ਦੇ ਕੋਲ ਪਿੰਡ ਰੁਕਣਾ ਬੇਗੂ ਦੇ ਵਿੱਚ ਇੱਕ ਮੁੰਡੇ ਦੇ ਵੱਲੋਂ ਵਿਆਹ ਕਰਵਾਇਆ ਗਿਆ ਸੀ, ਤਾਂ ਵਿਚੋਲੇ ਨੇ ਇੱਕ ਲੱਖ ਦੀ ਡਿਮਾਂਡ ਕੀਤੀ, ਤਾਂ ਲੜਕੀ ਦਾ ਵਿਆਹ ਹੋਇਆ ਤੇ ਘਰ ਦੇ ਵਿੱਚ ਪੂਰੇ ਸ਼ਗਨ ਹੋਏ, ਪਰ ਦੂਏ ਤੀਏ ਦਿਨ ਉਸ ਲੜਕੀ ਦੇ ਵੱਲੋਂ ਪੂਰੇ ਟੱਬਰ ਨੂੰ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਪਾ ਕੇ ਘਰ ਦੇ ਪੈਸੇ ਤੇ ਘਰ ਦਾ ਸਾਰਾ ਸੋਨਾ ਲੈ ਕੇ ਫਰਾਰ ਹੋ ਗਈ, ਜਿਸ ਤੋਂ ਬਾਅਦ ਇਹਦੀ ਸ਼ਿਕਾਇਤ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ ਅਤੇ ਪੀੜਤ ਨੌਜਵਾਨ ਤੇ ਉਸ ਦੀ ਮਾਤਾ ਨੇ ਪੂਰੀ ਘਟਨਾ ਦੀ ਜਾਣਕਾਰੀ ਸਾਂਝੀ ਕੀਤੀ। ਆਓ ਸੁਣਦੇ ਹਾਂ।
ਮੈਂ ਸੁਖਦੇਵ ਸਿੰਘ ਜੀ, ਪਿੰਡ ਰੁਕਣੇ ਵਾਲੇ ਦਾ ਜੀ।
ਹਾਂਜੀ, ਸੁਖਦੇਵ ਸਿੰਘ ਕਿੱਥੇ ਪਹਿਲਾਂ ਰਹਿੰਦੇ ਸੀ, ਕੀ ਗੱਲ ਹੋਈ ਫਿਰ?
ਅਸੀਂ ਪਹਿਲਾਂ ਕੋਟਕਪੂਰੇ ਰਹਿੰਦੇ ਸੀਗੇ। ਕੋਟਕਪੂਰੇ ਸਾਨੂੰ ਮਤਲਬ ਕਿ ਇਹਨਾਂ ਨੇ ਕੁੜੀ ਦਿਖਾਈ ਜੀ, ਵੇਖਾ ਵਿਖਾਈ ਹੋ ਗਿਆ ਸੀ।
ਨਹੀਂ, ਤੁਹਾਡਾ ਵਿਆਹ ਹੋਇਆ ਸੀ ਪਹਿਲਾਂ?
ਹਾਂਜੀ, ਪਹਿਲਾਂ ਵਿਆਹ ਹੋਇਆ ਸੀਗਾ ਜੀ।
ਅੱਛਾ, ਕਿੱਥੇ ਹੋਇਆ ਸੀ?
ਇੱਥੇ ਪਹਿਲਾਂ ਜੀ, ਪਹਿਲਾ ਵਿਆਹ ਮੇਰਾ ਉੱਥੇ ਝੋੜ ਖੇੜੇ ਹੀ ਹੋਇਆ ਸੀਗਾ ਜੀ।
ਹਾਂ। ਅੱਛਾ, ਹੁਣ ਤਾਂ ਤਲਾਕ ਹੋ ਗਿਆ।
ਹਾਂਜੀ, ਉਹਦਾ ਤਲਾਕ ਹੋ ਗਿਆ ਸੀਗਾ। ਇਹ ਦੂਜਾ ਵਿਆਹ ਸੀਗਾ। ਮੇਰੀ ਉਮਰ ਟੱਪਦੀ ਜਾਂਦੀ ਸੀਗੀ। ਮੈਂ ਆਖਿਆ ਵੀ ਚਲੋ ਮੈਂ ਬਾਹਰ ਰਹਿਣਾ, ਵੀ ਮਤਲਬ ਕਿ ਬਾਹਰ ਜੌਬ ਕਰਦਾ ਜੀ ਮੈਂ।
ਅੱਛਾ।
ਸਾਡੇ ਨਾਲ ਜਦੋਂ ਮੈਂ ਆਇਆ ਵੀ ਮੈਨੂੰ ਕੋਈ ਵੀ ਸਾਡੇ ਕੋਲ ਪੈਲੀ ਨਹੀਂ, ਦੱਥਾ ਨਹੀਂ ਗਾ ਜੀ, ਕੁਛ ਵੀ ਹੈ ਨਹੀਂ ਗਾ ਜੀ ਸਾਡੇ ਕੋਲ। ਮੈਂ ਸਿਰਫ ਬਾਹਰ ਜੌਬ ਕਰਦਾ ਤੇ ਆਪਣੇ ਪਰਿਵਾਰ ਨੂੰ ਪਾਲਦਾ ਪੋਸਦਾ ਸੀਗਾ ਜੀ, ਸਾਂਭਦਾ ਸੀਗਾ ਜੀ। ਫਿਰ ਉਦੋਂ ਮੁੜ ਕੇ ਜੀ ਇੱਕ ਵਿਚੋਲਾ ਆਇਆ ਸਾਡੇ ਕੋਲੇ, ਵੀ ਕਹਿੰਦੇ ਵੀ ਵੀ ਅਸੀਂ ਰਿਸ਼ਤੇ ਰੁਸ਼ਤੇ ਕਰਾਉਣੇ ਆ, ਤੇ ਬੜੇ ਜਣਿਆਂ ਨੂੰ ਕਿਹਾ ਵਿਆ ਸੀਗਾ ਮੈਰਿਜ ਬਿਊਰੋ ਤੇ। ਉਹਨਾਂ ਨੇ ਸਾਨੂੰ ਫੋਨ ਕੀਤਾ ਵੀ ਅਸੀਂ ਰਿਸ਼ਤੇ ਕਰਾਉਣੇ ਆ, ਵੀ ਆ ਜਾਓ ਤੁਸੀਂ, ਤੁਹਾਨੂੰ ਕੁੜੀ ਵਿਖਾ ਦਿੰਦੇ ਹਾਂ। ਸਾਨੂੰ ਕੁੜੀ ਵਿਖਾ ਦਿੱਤੀ ਜੀ ਉਹਨੇ, ਤੇ ਅਸੀਂ ਆਖਿਆ ਵੀ ਚਲੋ ਵੀ ਗਰੀਬ ਘਰ ਦੀ ਕੁੜੀ ਆ, ਵੀ ਚਲੋ ਵੀ ਘਰੇ ਵੀ ਆਪਣੇ, ਚਲੋ ਇਹਦਾ ਮਾਂ ਪਿਓ ਮਰਿਆ ਹੋਇਆ। ਮੈਨੂੰ ਕਹਿੰਦੀ ਵੀ ਮਾਂ ਪਿਓ ਮਰਿਆ ਹੋਇਆ ਮੇਰਾ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਵੀ ਚਲੋ ਮਾਂ ਪਿਓ ਇਹ ਵੀ ਹੁੰਦਾ, ਸਹੁਰਾ ਪਰਿਵਾਰ ਵੀ ਮਾਂ ਪਿਓ ਵਰਗਾ ਹੀ ਹੁੰਦਾ, ਵੀ ਤੂੰ ਰਾਜ ਕਰੇਂਗੀ ਘਰ ਦੇ ਵਿੱਚ, ਕਿਉਂ ਮੇਰੇ ਵਰਗੇ ਨੇ ਤਾਂ ਆਉਣਾ ਹੁੰਦਾ, ਛੁੱਟੀ ਆਉਣਾ ਹੁੰਦਾ ਈ, ਤੇ ਤੇਰੇ ਕੋਲ ਹੀ ਰਹਿਣਾ ਸਾਰਾ ਕੁਝ। ਤੇ ਮੈਂ ਜੀ ਜਿਹੜਾ ਵੀ ਕੁਝ ਸੋਨਾ ਬਾਹਰੋਂ ਬਣਾ ਕੇ ਲੈ ਕੇ ਆਇਆ ਸੀ, ਜੋ ਮੇਰਾ ਵਿਆਹ ਤੇ ਖਰਚਾ ਹੋਇਆ ਜੀ, ਤੇ ਗੱਡੀਆਂ ਦਾ ਤੇਲ ਪਾਣੀ ਜੋ ਵੀ ਕਰਾਈਆਂ, ਕ- ਦੋ ਗੱਡੀਆਂ ਗਈਆਂ ਸੀਗੀਆਂ, ਮਤਲਬ ਕਿ ਪੰਦਰਾਂ ਸੋਲਾਂ ਵੀਹ ਜੀ ਗਏ ਸੀਗੇ ਇਹ ਗੱਡੀਆਂ ਤੇ। ਤੇ ਉਦੋਂ ਮੁੜ ਕੇ ਜੀ ਸਾਰਾ ਕੁਝ ਕਰ ਕਰਾ ਕੇ ਉੱਥੇ ਪਹਿਲਾਂ ਜੀਰੇ ਗਏ ਜੀ, ਉੱਥੋਂ ਇਹਦਾ ਭਰਾ ਭੱਜ ਗਿਆ ਜੀ, ਆਧਾਰ ਕਾਰਡ ਨਹੀਂ ਇਹਦੇ ਕੋਲ ਸੀਗਾ। ਉਹ ਕਹਿੰਦਾ ਵੀ ਮੈਂ ਮਰਗ ਤੇ ਪਹੁੰਚ ਗਿਆ। ਤੇ ਫਿਰ ਮੇਰੇ ਸਾਡੇ ਆਪਦੇ ਜਿਹੜੇ ਜੀ ਸੀਗੇ, ਰਿਸ਼ਤੇਦਾਰ ਸੀਗੇ, ਉਹ ਕਹਿੰਦੇ ਵੀ ਚਲੋ ਤੁਹਾਡੇ ਫੇਰੇ ਕਰਾ ਦਿੰਦੇ ਆ। ਸੁਰ ਸਿੰਘ ਵਾਲੇ ਸਾਡੇ ਫੇਰੇ ਹੋ ਗਏ ਜੀ।
ਗੁਰਦੁਆਰੇ 'ਚ।
ਹਾਂਜੀ, ਗੁਰਦੁਆਰੇ ਦੇ ਵਿੱਚ ਫੇਰੇ ਹੋ ਕੇ ਤੇ ਉਦੋਂ ਮੁੜ ਕੇ ਵਿਚੋਲੇ ਨੇ ਰੌਲਾ ਪਾ ਲਿਆ ਜੀ ਸਾਡੇ ਨਾਲ, ਕਹਿੰਦਾ ਵੀ ਮੈਂ ਤਾਂ ਇੰਨੇ ਹੀ ਲੈਣੇ ਪੈਸੇ। ਉਹਨੂੰ ਜੀ ਉਦੋਂ ਫਿਰ ਪੈਸੇ ਦਿੱਤੇ ਗਏ ਸਨ। ਫਿਰ ਅਸੀਂ ਕਹਿੰਦੇ ਵੀ ਜਾਂ ਕੁੜੀ ਛੱਡ ਦਿਓ ਇੱਥੇ ਜਾਂ ਫਿਰ ਪੈਸੇ ਦੇਵੋ।
ਫਿਰ ਇਹ ਸਾਡੇ ਹੋ ਗਏ ਸੀਗੇ, ਜਦੋਂ ਤੁਰਨ ਲੱਗੇ ਫਿਰ ਇਹਨੂੰ ਪੈਸੇ ਦਿੱਤੇ ਜੀ।
ਕਿੰਨੇ ਦਿੱਤੇ?
ਉਦੋਂ ਜੀ ਪੰਦਰਾਂ ਹਜ਼ਾਰ ਪਹਿਲੋਂ ਦਿੱਤਾ ਸੀਗਾ ਜੀ ਤੇ ਸ- ਮਤਲਬ ਕਿ ਸੱਤਰ ਹਜ਼ਾਰ ਰੁਪਈਆ, ਪਚਾਸੀ ਹਜ਼ਾਰ ਰੁਪਈਆ, ਟੋਟਲ ਪਚਾਸੀ ਹਜ਼ਾਰ ਰੁਪਈਆ ਦਿੱਤਾ ਜੀ ਇਹਨੂੰ।
ਲੱਖ ਰੁਪਏ ਦੀ ਮੰਗ ਸੀ ਵੀ ਤਾਂ ਤੋਂ?
ਹਾਂਜੀ, ਲੱਖ ਰੁਪਏ ਦੀ ਮੰਗ ਸੀਗੀ ਜੀ ਇਹਦੀ। ਹਾਂਜੀ। ਫਿਰ ਉਦੋਂ ਮੁੜ ਕੇ ਜੀ ਅਸੀਂ ਕਰ ਕਰਾ ਕੇ ਇਹਨੂੰ ਪੈਸੇ ਦੇ ਕੇ ਕੁੜੀ ਲੈ ਆਏ ਜੀ ਘਰੇ। ਜੋ ਸ਼ਗਨ ਵਿਹਾਰ ਹੋਏ ਜੀ ਸਾਡੇ ਘਰ ਦੇ ਵਿੱਚ, ਸਾਰਾ ਕੁਝ ਸਹੀ ਹੋਇਆ ਜੀ। ਫਿਰ ਉਦੋਂ ਮੁੜ ਕੇ ਮੇਰੇ ਸਾਂਢੂ ਨੇ ਤੇ ਮੇਰੀ ਸਾਲੀ ਹਾਰਨੀ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਜੀ ਵੀ ਮੈਨੂੰ ਸਾਨੂੰ ਪੈਸਿਆਂ ਦੀ ਲੋੜ ਹੈ, ਵੀ ਮੇਰੀ ਘਰ ਵਾਲੀ ਬਿਮਾਰ ਆ। ਮੇਰੇ ਸਾਂਢੂ ਜੀ ਕਹਿੰਦੇ, ਗੁਰਪ੍ਰੀਤ ਸਿੰਘ ਦੀਪੂ ਨਾਮ ਆ ਜੀ ਉਹਦਾ, ਤਲਵੰਡੀ ਦਾ ਰਹਿਣ ਵਾਲਾ ਜੀ।
ਹੂੰ।
ਤੇ ਫਿਰ ਉਦੋਂ ਮੁੜ ਕੇ ਜੀ ਸਾਡੇ ਕੋਲ ਬਹਾਨੇ ਦੇ ਨਾਲ ਵੀ ਕਹਿੰਦੇ ਵੀ ਮੇਰੀ ਘਰ ਵਾਲੀ ਬਿਮਾਰ ਆ, ਉਹਨੂੰ ਜਵਾਬ ਮਿਲ ਗਿਆ, ਵੀ ਸਾਨੂੰ ਪੈਸਿਆਂ ਦੀ ਲੋੜ ਆ, ਅਸੀਂ ਮਨਪ੍ਰੀਤ ਨੂੰ ਲੈ ਕੇ ਜਾਣਾ ਤੇ ਸਾਨੂੰ ਪੈਸੇ ਦਿੱਤੇ ਜਾਣ। ਅਸੀਂ ਉਹਨਾਂ ਨੂੰ ਫਿਰ ਦੋ ਹਜ਼ਾਰ ਰੁਪਈਆ ਇੱਕ ਸੀਗੇ ਕੋਲੇ, ਇੱਕ ਉਹਨਾਂ ਕੋਲ ਪਿਆ ਸੀਗਾ, ਅਸੀਂ ਦੇ ਦਿੱਤਾ ਜੀ। ਫਿਰ ਜਦੋਂ ਕੁੜੀ ਨੂੰ ਲੈ ਗਏ ਨੇ, ਉਦੋਂ ਮੁੜ ਕੇ ਭੇਜਦੇ ਨਹੀਂ ਗਏ।
ਬਲਜੀਤ ਕੌਰ ਜੀ।
ਬਲਜੀਤ ਕੌਰ, ਕਿੱਥੋਂ ਦੇ ਰਹਿਣ ਵਾਲੇ ਹੋ?
ਰੁਕਣੇ ਪਏ ਬੇਗਮ।
ਹਾਂ, ਕੀ ਗੱਲਬਾਤ ਹੋਈ ਹੈ?
ਗੱਲਬਾਤ ਬਾਬ- ਇਹੋ ਹੀ ਹੋਈ ਹੈ, ਅਸੀਂ ਵਿਆਹ ਕੇ ਲਿਆਂਦਾ ਮੁੰਡੇ ਨੂੰ ਉੱਥੋਂ, ਉੱਤੇ ਸੁਰਸੋਂ ਫੇਰੇ ਦਿੱਤੇ ਨੇ।
ਹਾਂ। ਕੁੜੀ ਦਾ ਨਾਮ ਕੀ ਸੀ?
ਕੁੜੀ ਦਾ ਮਨਪ੍ਰੀਤ ਜੀ।
ਕਿੱਥੋਂ ਦੀ ਰਹਿਣ ਵਾਲੀ ਸੀ?
ਉਹ ਹੈ ਡਗਰੂ।
ਡਗਰੂ ਦੀ?
ਹਾਂਜੀ।
ਅੱਛਾ, ਜਦੋਂ ਲਾਵਾਂ ਫਿਰ ਸੁਰ ਸਿੰਘ ਵਾਲੇ
ਲਾਵਾਂ ਸੁਰਸੋਂ ਕਰਾਈਆਂ।
ਇਹ ਪੀ ਵਾਲਾ ਪਿੰਡ ਸੀ
ਤੇ ਕੀ ਹੋਇਆ?
ਹਾਂਜੀ।
ਕੀ ਹੋਇਆ ਜਦੋਂ ਲੈ ਕੇ ਆਏ?
ਪਿੱਛੋਂ।
ਹੋਇਆ ਕੁਛ ਉਹਨਾਂ ਨੇ ਆਖਿਆ ਅਸੀਂ ਫੇਰੇ ਲੈਣੇ, ਤੁਸੀਂ ਤੇ ਨ- ਮਾਲਾ ਪਾ ਲਓ ਜਾਂ ਉਂਝ ਫੇਰੇ ਕ- ਨਹੀਂ ਕਰਨੇ। ਨਾ ਉਹਨਾਂ ਆਧਾਰ ਕਾਰਡ ਦਿੱਤਾ, ਨਾ ਕੁਛ ਸਾਨੂੰ ਦਿੱਤਾ।
ਅੱਛਾ।
ਸਾਡੇ ਉਹ ਜਿਹੜਾ ਬਾਬੇ ਜੀ ਤੁਹਾਨੂੰ ਏਦਾਂ ਚੱਲ ਨਹੀਂ ਦਿੰਦੇ ਆਧਾਰ ਕਾਰਡ, ਤੁਸੀਂ ਫੇਰੇ ਲੈ ਲਓ। ਅਸੀਂ ਫੇਰੇ ਲੈ ਲਏ।
ਅੱਛਾ, ਧੱਕੇ ਨਾਲ ਕੀਤਾ ਵੀ?
ਘਰੇ ਧੱਕੇ ਨਾਲ ਕੀਤਾ ਉਹਨੇ ਜੀ ਬੰਦੇ ਨੇ।
ਹਾਂ ਹਾਂ
ਫਿਰ ਪੈਸੇ ਦੇਣ ਲੱਗੇ ਨੂੰ ਵਿਚੋਲੇ ਨੂੰ, ਤੇ ਉਹਦੇ ਇੰਨੇ ਨਹੀਂ ਲੈਣੇ, ਮੈਂ ਇੰਨੇ ਲੈਣੇ ਆ। ਤੇ ਉਹ ਵੀ ਅਸੀਂ ਦੇ ਦਿੱਤੇ ਉਹਨਾਂ ਨੂੰ ਪਚਾਸੀ ਹਜ਼ਾਰ ਰੁਪਈਆ ਲੱਖ ਮੰਗਦਾ ਸੀ।
ਹਾਂ ਹਾਂ। ਅੱਛਾ।
ਫਿਰ ਅਸੀਂ ਫਿਰ ਘਰੇ ਲੈ ਆਂਦੇ।
ਇਹ ਬਰਾਤ ਦੇ ਵਿੱਚ ਹੀ ਵਿਚੋਲੇ ਨੇ ਰੌਲਾ ਪਾ ਲਿਆ ਸੀਗਾ ਵੀ ਕੁੜੀ ਤੋਰਨ ਲੱਗਿਆ?
ਹਾਂਜੀ, ਬਰਾਤ ਦੇ ਵਿੱਚ ਹੀ ਪਾ ਲਿਆ। ਹਾਂਜੀ, ਕੁੜੀ ਨਹੀਂ ਅਸੀਂ ਤੋਰਨੀ ਫਿਰ ਜੇ ਤੁਸੀਂ ਪੂਰੇ ਨਹੀਂ ਪੈਸੇ ਦੇਣੇ ਸਾਨੂੰ।
ਜਦੋਂ ਫੇਰੇ ਹੋ ਗਏ ਸੀ।
ਤੇ ਅਸੀਂ ਤੂੰ ਐ ਥੋੜੇ ਆਖਿਆ ਸੀ ਤੇ ਹੁਣ ਤੂੰ ਲੱਖ ਰੁਪਈਆ ਮੰਗਦਾ ਪਿਆ।
ਹਾਂ ਹਾਂ। ਹਾਂ ਹਾਂ।
ਇਸੇ ਗੱਲੋਂ ਫਿਰ ਅਸੀਂ ਫਿਰ ਦੇ ਦਿੱਤੇ ਉਹਨਾਂ ਪਚਾਸੀ ਹਜ਼ਾਰ ਦੇ ਦਿੱਤਾ ਫਿਰ।
ਪਚਾਸੀ ਹਜ਼ਾਰ ਦਿੱਤਾ? ਅੱਛਾ, ਫਿਰ ਕੁੜੀ ਘਰੇ ਲੈ ਕੇ ਆਏ?
ਫਿਰ ਕੁੜੀ ਇਸ ਘਰੇ ਲੈ ਕੇ ਸ਼ਗਨ ਵਿਆਹ ਕੀਤੇ ਕਰ।
ਫਿਰ ਇੱਥੇ ਕੀ ਕਰਤਾ ਉਹਨੇ?
ਇੱਥੇ ਉਹਨੇ ਅਸੀਂ ਰੋਟੀ ਪਾਣੀ ਖਾਧਾ ਤੇ ਮਾਂ ਪੁੱਤਰ ਦੁੱਧ ਚ ਪਾ ਦਿੱਤਾ, ਸਬਜ਼ੀ ਚ ਪਾ ਦਿੱਤੇ ਪਤਾ ਗੋਲੀਆਂ ਸਾਨੂੰ। ਤਿੰਨ ਕੁ ਵਜੇ ਮੇਰੇ ਨਾ ਪੀੜ ਹੋਈ ਲੱਤ ਤੇ ਮੈਂ ਬੈਠੀ ਸਾਂ। ਇਹ ਚਾਬੀਆਂ ਦੇ ਫਟਕੇ ਦੇ ਤੁਰੀ ਫਿਰ।
ਹੂੰ।
ਮੈਂ ਇਹ ਕੀ ਕਰਦੀ? ਆਂਦੀ ਕੁਛ ਵੀ ਨਹੀਂ, ਗੋਲੀ ਖਾਣ ਲੱਗੀ। ਮੈਨੂੰ ਆਂਦੀ ਮੈਂ ਗੋਲੀ ਖਾਣ ਲੱਗੀ, ਪਤਾ ਨਹੀਂ ਮੈਨੂੰ ਤੂੰ ਵੀ ਖਾ ਲਾ। ਮੈਂ ਕਿਹਾ ਮੈਂ ਨਹੀਂ ਖਾਣੀ ਗੋਲੀ ਤੇ ਮੈਂ ਲੱਤ ਪੀੜ ਕਰਦੀ, ਮੈਂ ਆਪੇ ਮੇਰਾ ਅਰਮਾਨ ਹੈ। ਮੈਂ ਕਿਹਾ ਮੈਨੂੰ ਧੱਕੇ ਨਾਲ ਉਹਨੇ ਗੋਲੀਆਂ ਖਵਾ ਦਿੱਤੇ ਖਾਣੇ ਖਾ ਕੇ ਤੇ ਮੈਂ ਪਤਾ ਨਹੀਂ ਕਿਹੜੇ ਟਾਈਮ ਤੇ ਮੰਜੇ ਤੇ ਡਿੱਗ ਪਈ ਹਾਂ ਤੇ ਨਹੀਂ ਡਿੱਗੀ, ਪਤਾ ਨਹੀਂ ਲੱਗਾ ਮੈਨੂੰ।
ਨੀਂਦ ਆ ਗਈ।
ਨੀਂਦ ਆ ਗਈ। ਫਿਰ ਪਤਾ ਨਹੀਂ ਸਾਨੂੰ ਕਿਹੜੇ ਟਾਈਮ ਤੇ ਉਹ ਗਈ, ਕਿਹੜੇ ਟਾਈਮ ਤੇ ਨਹੀਂ ਗਈ।
ਫਰਾਰ ਹੋ ਗਈ।
ਹਾਂਜੀ, ਫਿਰ ਅਸੀਂ ਸੋਨਾ ਲੈ ਗਈ, ਪੈਸੇ ਕ- ਕੱਢ ਕੇ ਲੈ ਗਈ।
ਕੀ ਕੀ ਲੈ ਗਈ ਅੰਦਰੋਂ ਤੁਹਾਡੇ? ਸੋਨਾ ਤੁਹਾਡਾ ਆਪਣਾ ਸੀਗਾ?
ਹਾਂ, ਨ- ਬੱਚੇ ਦਾ ਸੀ। ਇੱਕ ਲੇਡੀ ਇਹ ਸ਼ਾਬ ਦੂਜਾ ਸਾਰਾ ਬੱਚੇ ਦਾ ਸੀ।
ਹਾਂ ਹਾਂ।
ਉੱਥੇ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸਾਡੇ ਕੋਲ ਸ਼ਿਕਾਇਤ ਆਈ ਹੈ, ਮਾਮਲਾ ਦਰਜ ਕਰਕੇ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀ ਦੀ ਭਾਲ ਜਾਰੀ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।